ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਆਪ ਜੀ ਦੇ ਸਨਮੁਖ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ, ਜਿਸ ਦਾ ਸਿਰਲੇਖ ਹੈ ਮਨੁੱਖੀ ਬਰਾਬਰਤਾ। ਇੱਕੋ ਨੂਰ ਇਲਾਹੀ ਹੈ ਸਾਰਿਆਂ 'ਚ, ਇਹੋ ਦੱਸਦੇ ਧਰਮ ਪ੍ਰਮੁੱਖ ਸਾਰੇ। ਇੱਕੋ ਨੂਰ ਇਲਾਹੀ ਹੈ ਸਾਰਿਆਂ 'ਚ, ਇਹੋ ਦੱਸਦੇ ਧਰਮ ਪ੍ਰਮੁੱਖ ਸਾਰੇ। ਫੁੱਲਾਂ ਵਿੱਚ ਸੁਗੰਧੀ ਹੈ ਜਿਵੇਂ ਹੁੰਦੀ, ਮਾਨਵ ਏਕਤਾ ਵਿੱਚ ਨੇ ਸੁੱਖ ਸਾਰੇ। ਇੱਕੋ ਜਿਹੀ ਹੈ ਬਣਤ ਬਣਾਈ ਦਾਤੇ, ਜਨਮ ਲੈਂਦੇ ਹਾਂ ਮਾਤਾ ਦੀ ਕੁੱਖ ਸਾਰੇ। ਇੱਕੋ ਪ੍ਰਭੂ ਦੀ ਹਾਂ ਸੰਤਾਨ ਆਪਾਂ, ਇਸੇ ਲਈ ਬਰਾਬਰ ਮਨੁੱਖ ਸਾਰੇ। ਜਾਤਾਂ ਪਾਤਾਂ ਦੇ ਵੰਡ ਤੇ ਵਿਤਕਰੇ ਜੋ, ਮਨੂ ਸਿਮਰਤੀ ਦੀ ਪੈਦਾਵਾਰ ਸੀ ਏ। ਜਾਤਾਂ ਪਾਤਾਂ ਦੇ ਵੰਡ ਤੇ ਵਿਤਕਰੇ ਜੋ, ਮਨੂ ਸਿਮਰਤੀ ਦੀ ਪੈਦਾਵਾਰ ਸੀ ਏ। ਮਾਨਵ ਮੱਥੇ ਜੋ ਸਦੀਆਂ ਤੋਂ ਹੈ ਲੱਗਾ, ਉਸ ਕਲੰਕ ਦੇ ਲਈ ਜ਼ਿੰਮੇਵਾਰ ਸੀ ਏ। ਟੋਟੇ ਟੋਟੇ ਜਿਸ ਕੀਤਾ ਸਮਾਜ ਤਾਈਂ, ਤਿੱਖਾ ਤੇਜ ਤੇ ਮਾਰੂ ਹਥਿਆਰ ਸੀ ਏ। ਫੈਲੀ ਘਿਰਨਾ ਤੇ ਨਫ਼ਰਤ ਸੀ ਹਰ ਪਾਸੇ, ਮਾਨਵ ਜਾਤ ਲਈ ਵੱਡੀ ਵੰਗਾਰ ਸੀ ਏ। ਫੈਲੀ ਘਿਰਨਾ ਤੇ ਨਫ਼ਰਤ ਸੀ ਹਰ ਪਾਸੇ, ਮਾਨਵ ਜਾਤ ਲਈ ਵੱਡੀ ਵੰਗਾਰ ਸੀ ਏ। ਇੱਕੋ ਪ੍ਰਭੂ ਦੇ ਜਾਏ ਹੋਏ ਬੰਦਿਆਂ ਨੂੰ ਸ਼ੂਦਰ ਕਹਿ ਸਮਾਜ ਚੋਂ ਕੱਟ। ਇੱਕੋ ਪ੍ਰਭੂ ਦੇ ਜਾਏ ਹੋਏ ਬੰਦਿਆਂ ਨੂੰ ਸ਼ੂਦਰ ਕਹਿ ਸਮਾਜ ਚੋਂ ਕੱਟ ਦਿੰਦੇ। ਜੇ ਕੋਈ ਭੁੱਲ ਕੇ ਰੱਬ ਦਾ ਨਾਂ ਸੁਣ ਲਏ, ਸਿੱਕਾ ਢਾਲ ਕੇ ਕੰਨਾਂ 'ਚ ਝੱਟ ਦਿੰਦੇ। ਪੈ ਜਾਏ ਪਰਛਾਵਾਂ ਜਾਂ ਨਾਲ ਲੱਗ ਜਾਏ, ਕੱਢ ਉਸ ਦੇ ਸਦਾ ਲਈ ਵੱਟ ਦਿੰਦੇ। ਮੁਖੋਂ ਜਪੇ ਜੇ ਕੋਈ ਪਰਮਾਤਮਾ ਨੂੰ, ਜੀਭ ਉਸ ਦੀ ਸਦਾ ਲਈ ਕੱਟ ਦਿੰਦੇ। ਇੱਕ ਪਿਤਾ ਤੇ ਉਸ ਦੇ ਅਸੀਂ ਪੁੱਤਰ, ਸਾਂਝੇ ਗੁਰਾਂ ਸੀ ਸਾਂਝੇ ਉਪਦੇਸ਼ ਦਿੱਤੇ। ਇੱਕ ਪਿਤਾ ਤੇ ਉਸ ਦੇ ਅਸੀਂ ਪੁੱਤਰ, ਸਾਂਝੇ ਗੁਰਾਂ ਸੀ ਸਾਂਝੇ ਉਪਦੇਸ਼ ਦਿੱਤੇ। ਇੱਕੋ ਮਾਲਾ ਦੇ ਅਸੀਂ ਹਾਂ ਸਭ ਮਣਕੇ, ਮਾਨਵ ਮਾਤਰ ਨੂੰ ਗੁਰਾਂ ਆਦੇਸ਼ ਦਿੱਤੇ। ਇੱਕੋ ਰੂਪ ਹੈ ਸਾਰੀ ਮਨੁੱਖ ਜਾਤੀ, ਮੇਰ ਤੇਰ ਦੇ ਕੱਟ ਕਲੇਸ਼ ਦਿੱਤੇ। ਹਰ ਇੱਕ ਦੇ ਵਿੱਚ ਉਹ ਆਪ ਵਸਦਾ, ਗੁਰਾਂ ਵਿਸ਼ਵ ਵਿਆਪੀ ਸੰਦੇਸ਼ ਦਿੱਤੇ। ਸਮੇਂ ਸਮੇਂ ਤੇ ਗੁਰੂ ਸਾਹਿਬਾਨ ਜੀ ਨੇ ਸੰਗਤ ਪੰਗਤ ਤੇ ਕੀਤਾ ਇਸ਼ਨਾਨ ਸਾਂਝਾ। ਜਾਤ ਜਨਮ ਤੇ ਵਰਨਾਂ ਨੂੰ ਛੱਡ ਕੇ ਤੇ ਵੰਡਿਆ ਗੁਰਾਂ ਨੇ ਗੁਰਮਤਿ ਗਿਆਨ ਸਾਂਝਾ।
ਕਿਸੇ ਧਰਮ ਦਾ ਇੱਥੇ ਕੋਈ ਵਿਤਕਰਾ ਨਹੀਂ, ਹਰ ਇੱਕ ਸਿੱਖ ਹਿੰਦੂ ਮੁਸਲਮਾਨ ਸਾਂਝਾ। ਵੱਖੋ ਵੱਖਰੇ ਭਾਵੇਂ ਹਾਂ ਨਰ, ਅੱਲਾ ਵਾਹਿਗੁਰੂ ਅਤੇ ਭਗਵਾਨ ਸਾਂਝਾ। ਹਰੀ ਮੰਦਰ ਦੀ ਨੀਂਹ ਰਖਵਾਈ ਸਤਿਗੁਰ, ਮੁਸਲਮਾਨ ਸਾਈਂ ਮੀਆਂ ਮੀਰ ਹੱਥੋਂ। ਹਰੀ ਮੰਦਰ ਦੀ ਨੀਂਹ ਰਖਵਾਈ ਸਤਿਗੁਰ, ਮੁਸਲਮਾਨ ਸਾਈਆਂ ਮੀਰ ਹੱਥੋਂ। ਮੇਰ ਤੇਰ ਨਾ ਕੋਈ ਸੀ ਜਿਸ ਅੰਦਰ, ਸ਼ਾਂਤ ਚਿੱਤ ਉਸ ਗਹਿਰ ਗੰਭੀਰ ਹੱਥੋਂ। ਗੁਰੂ ਘਰ ਨਾਲ ਜਿਸ ਦਾ ਮੋਹ ਹੈ ਸੀ, ਉੱਚ ਆਤਮਾ ਵਾਲੇ ਉਸ ਪੀਰ ਹੱਥੋਂ। ਜਿਸ ਨਾਲ ਸਿੱਖੀ ਦਾ ਕੇਂਦਰ ਮਜ਼ਬੂਤ ਹੋਇਆ, ਸਰਬ ਸਾਂਝੇ ਉਸ ਰੱਬੀ ਫਕੀਰ ਹੱਥੋਂ। ਨੌਵੇਂ ਗੁਰਾਂ ਦੇ ਪਾਸ ਜਦ ਆਏ ਪੰਡਿਤ, ਦੁੱਖ ਦਰਦ ਵੰਡਾਇਆ ਸੀ ਪਾਤਸ਼ਾਹ ਨੇ। ਨੌਵੇਂ ਗੁਰਾਂ ਦੇ ਪਾਸ ਜਦ ਆਏ ਪੰਡਤ, ਦੁੱਖ ਦਰਦ ਵੰਡਾਇਆ ਸੀ ਪਾਤਸ਼ਾਹ ਨੇ। ਦੇਣਾ ਪੈਣਾ ਏ ਮੈਨੂੰ ਬਲੀਦਾਨ ਹੁਣ ਤਾਂ, ਆਪਣਾ ਮਨ ਬਣਾਇਆ ਸੀ ਪਾਤਸ਼ਾਹ ਨੇ। ਠੱਲ ਪਾਉਣ ਲਈ ਜ਼ਾਲਮ ਦੇ ਜ਼ੁਲਮ ਤਾਈਂ, ਸਿਰ ਤੇ ਬੀੜਾ ਉਠਾਇਆ ਸੀ ਪਾਤਸ਼ਾਹ ਨੇ। ਤਿਲਕ ਜੰਜੂ ਦੀ ਰੱਖਿਆ ਕਰਨ ਨਿਕਲੇ, ਭਾਵੇਂ ਜੰਜੂ ਨਾ ਪਾਇਆ ਸੀ ਪਾਤਸ਼ਾਹ ਨੇ। ਤਿਲਕ ਜੰਜੂ ਦੀ ਰੱਖਿਆ ਕਰਨ ਨਿਕਲੇ, ਭਾਵੇਂ ਜੰਜੂ ਨਾ ਪਾਇਆ ਸੀ ਪਾਤਸ਼ਾਹ ਨੇ। ਕਿਵੇਂ ਚਾਂਦਨੀ ਚੌਂਕ ਵਿੱਚ ਸੀਸ ਦਿੱਤਾ, ਭਾਈ ਜੈਤੇ ਨੇ ਦੱਸਿਆ ਆ ਕੇ ਤੇ। ਕਿਵੇਂ ਚਾਂਦਨੀ ਚੌਂਕ ਵਿੱਚ ਸੀਸ ਦਿੱਤਾ, ਭਾਈ ਜੈਤੇ ਨੇ ਦੱਸਿਆ ਆ ਕੇ ਤੇ। ਗੁਰਾਂ ਉਸ ਨੂੰ ਮਾਨ ਸਨਮਾਨ ਦਿੱਤਾ, ਧੁਰ ਅੰਦਰੋਂ ਉਹਨੂੰ ਵਡਿਆ ਕੇ ਤੇ। ਜਿਹੜੇ ਸੀਸ ਤੇ ਚੁੱਕਿਆ ਸੀਸ ਪਾਵਨ, ਉਸ ਸੀਸ ਨੂੰ ਸੀਸ ਝੁਕਾ ਕੇ ਤੇ। ਸੀਨੇ ਨਾਲ ਰੰਗਰੇਟੇ ਨੂੰ ਲਾ ਲੀਤਾ, ਜਾਚਕ ਗੁਰੂ ਕਾ ਬੇਟਾ ਬਣਾ ਕੇ ਤੇ। ਸੀਨੇ ਨਾਲ ਰੰਗਰੇਟੇ ਨੂੰ ਲਾ ਲੀਤਾ, ਜਾਚਕ ਗੁਰੂ ਕਾ ਬੇਟਾ ਬਣਾ ਕੇ ਤੇ। ਗੁਰਾਂ ਨੀਂਹ ਰੱਖੀ ਪੰਥ ਖਾਲਸੇ ਦੀ ਬਕੇ ਪੰਜਾਂ ਪਿਆਰਿਆਂ ਨੂੰ। ਗੁਰਾਂ ਨੀਂਹ ਰੱਖੀ ਪੰਥ ਖਾਲਸੇ ਦੀ ਅੰਮ੍ਰਿਤ ਬਖਸ਼ ਕੇ ਪੰਜਾਂ ਪਿਆਰਿਆਂ ਨੂੰ। ਛੀਂਬੇ ਨਾ ਚੀਵ ਖੱਤਰੀ ਜੱਟ ਭਾਵੇਂ, ਲਾਇਆ ਨਾਲ ਸੀਨੇ ਗੁਰਾਂ ਸਾਰਿਆਂ ਨੂੰ। ਸਿਰਾਂ ਵੱਟੇ ਸਰਦਾਰੀਆਂ ਬਖਸ਼ ਦਿੱਤੀਆਂ, ਡਿੱਗਿਆਂ ਢੱਠਿਆਂ ਬੇਸਹਾਰਿਆਂ ਨੂੰ। ਫਿਰ ਉਹਨਾਂ ਤੋਂ ਛਕ ਕੇ ਆਪ ਅੰਮ੍ਰਿਤ ਮਾਣ ਬਖਸ਼ਿਆ ਗੁਰੂ ਦੁਲਾਰਿਆਂ ਨੂੰ। ਫਿਰ ਉਹਨਾਂ ਤੋਂ ਛਕ ਕੇ ਆਪ ਅੰਮ੍ਰਿਤ ਮਾਣ ਬਖਸ਼ਿਆ ਗੁਰੂ ਦੁਲਾਰਿਆਂ ਨੂੰ।
ਆਓ ਫਿਰ ਤਕੀਏ ਪੁਰੀ ਆਨੰਦ ਅੰਦਰ, ਕਲਗੀ ਵਾਲੜਾ ਚੋਜ ਰਚਾ ਰਿਹਾ ਏ। ਆਓ ਫਿਰ ਤਕੀਏ ਪੁਰੀ ਆਨੰਦ ਅੰਦਰ, ਕਲਗੀ ਵਾਲੜਾ ਚੋਜ ਰਚਾ ਰਿਹਾ ਏ। ਭਾਈ ਕਨ੍ਹਈਏ ਦੇ ਰੂਪ ਵਿੱਚ ਜੰਗ ਅੰਦਰ, ਪਾਣੀ ਫਟੜਾਂ ਤਾਈਂ ਪਿਲਾ ਰਿਹਾ ਏ। ਕੀਤੀ ਸਿੰਘਾਂ ਸ਼ਿਕਾਇਤ ਤਾਂ ਗੁਰਾਂ ਕਿਹਾ, ਜਾ ਕੇ ਕਹੋ ਦਸ਼ਮੇਸ਼ ਬੁਲਾ ਰਿਹਾ ਏ। ਪੇਸ਼ ਹੋਇਆ ਭਾਈ ਕਨ੍ਹਈਆ ਤਾਂ ਕਿਹਾ ਸਤਿਗੁਰ, ਹਰ ਕੋਈ ਤੇਰੇ ਤੇ ਦੋਸ਼ ਅੱਜ ਲਾ ਰਿਹਾ ਏ। ਹੱਥ ਜੋੜ ਕਨ੍ਹਈਆ ਜੀ ਕਹਿਣ ਲੱਗੇ, ਸਹੀ ਸਿੰਘਾਂ ਦਾ ਬਿਲਕੁਲ ਰੁੱਖ ਦਿਸਦਾ, ਦੌੜ ਪੈਂਦਾ ਹਾਂ ਉਧਰ ਨੂੰ ਮਸ਼ਕ ਚੁੱਕ ਕੇ, ਪਾਣੀ ਮੰਗਦਾ ਜਿੱਧਰ ਮਨੁੱਖ ਦਿਸਦਾ। ਹਿੰਦੂ ਮੁਸਲਮ ਜਾਂ ਸਿੱਖ ਨਹੀਂ ਨਜ਼ਰ ਆਉਂਦੇ, ਮੈਨੂੰ ਸਿਰਫ ਦੁਖਿਆਰੇ ਦਾ ਦੁੱਖ ਦਿਸਦਾ। ਸੱਚ ਪੁੱਛੋ ਤਾਂ ਮੈਨੂੰ ਬਸ ਤੁਸੀਂ ਦਿਸਦੇ, ਹਰ ਇੱਕ ਮੁਖ ਵਿੱਚੋਂ ਤੁਹਾਡਾ ਮੁਖ ਦਿਸਦਾ। ਸੱਚ ਪੁੱਛੋ ਤਾਂ ਮੈਨੂੰ ਬਸ ਤੁਸੀਂ ਦਿਸਦੇ, ਹਰ ਇੱਕ ਮੁਖ ਵਿੱਚੋਂ ਤੁਹਾਡਾ ਮੁਖ ਦਿਸਦਾ। ਸਿੰਘਾਂ ਤਾਈਂ ਫਿਰ ਪਾਤਸ਼ਾਹ ਕਹਿਣ ਲੱਗੇ, ਇਹਦੇ ਲਈ ਕੋਈ ਵੈਰੀ ਬਿਗਾਨਾ ਹੀ ਨਹੀਂ। ਸਿੰਘਾਂ ਤਾਈਂ ਫਿਰ ਪਾਤਸ਼ਾਹ ਕਹਿਣ ਲੱਗੇ, ਇਹਦੇ ਲਈ ਕੋਈ ਵੈਰੀ ਬੇਗਾਨਾ ਹੀ ਨਹੀਂ। ਜਿੱਦਾਂ ਮਸਤ ਏ ਆਪਣੀ ਮੌਜ ਅੰਦਰ, ਇਹਦੇ ਜਿਹਾ ਕੋਈ ਹੋਰ ਦੀਵਾਨਾ ਹੀ ਨਹੀਂ। ਅਸਲ ਵਿੱਚ ਹੈ ਮਾਨਸ ਦੀ ਜਾਤ ਇੱਕੋ, ਇਹਦੇ ਜਿਹਾ ਕੋਈ ਦਿਸਦਾ ਦਾਨਾ ਹੀ ਨਹੀਂ। ਕਰਨਾ ਵਿਤਕਰਾ ਕਿਸੇ ਵੀ ਧਰਮ ਦੇ ਨਾਲ, ਸਾਡਾ ਮੰਤਵ ਜਾਂ ਕੋਈ ਨਿਸ਼ਾਨਾ ਹੀ ਨਹੀਂ। ਕਰਨਾ ਵਿਤਕਰਾ ਕਿਸੇ ਵੀ ਧਰਮ ਦੇ ਨਾਲ, ਸਾਡਾ ਮੰਤਵ ਜਾਂ ਕੋਈ ਨਿਸ਼ਾਨਾ ਹੀ ਨਹੀਂ। ਮਾਨਕ ਮੋਤੀਆਂ ਵਾਂਗ ਨੇ ਸਭ ਹਿਰਦੇ, ਇੱਕ ਦੂਜੇ ਦੀ ਜਿੰਦ ਤੇ ਜਾਨ ਸਾਰੇ। ਮਾਨਕ ਮੋਤੀਆਂ ਵਾਂਗ ਨੇ ਸਭ ਹਿਰਦੇ, ਇੱਕ ਦੂਜੇ ਦੀ ਜਿੰਦ ਤੇ ਜਾਨ ਸਾਰੇ। ਜਗਮਗ ਜਗ ਰਹੀ ਜੋਤ ਹਰ ਇੱਕ ਅੰਦਰ, ਇੱਕੋ ਪ੍ਰਭੂ ਦੀ ਹਾਂ ਸੰਤਾਨ ਸਾਰੇ। ਭਲਾ ਸਦਾ ਸਰਬੱਤ ਦਾ ਮੰਗਣਾ ਏ, ਇਹੋ ਕਹਿੰਦੇ ਰਹੇ ਗੁਰੂ ਸਾਹਿਬਾਨ ਸਾਰੇ। ਬਣਨਾ ਸੂਈ ਧਾਗਾ ਕੈਂਚੀ ਨਹੀਂ ਬਣਨਾ, ਇੱਕੋ ਲੜੀ ਪਰੋਈਏ ਇਨਸਾਨ ਸਾਰੇ। ਬਲ ਮਿਲੇ ਮਨੁੱਖੀ ਬਰਾਬਰੀ ਨੂੰ, ਰਹੀਏ ਮਿਲ ਖੰਡ ਤੇ ਖੀਰ ਵਾਂਗੂ। ਇੱਕ ਦੂਜੇ ਨੂੰ ਗਲੇ ਲਗਾ ਲਈਏ, ਭਗਤ ਰਵਿਦਾਸ ਤੇ ਭਗਤ ਕਬੀਰ ਵਾਂਗੂ। ਬਲ ਮਿਲੇ ਮਨੁੱਖੀ ਬਰਾਬਰੀ ਨੂੰ, ਰਹੀਏ ਰਲ ਮਿਲ ਖੰਡ ਤੇ ਖੀਰ ਵਾਂਗੂ। ਇੱਕ ਦੂਜੇ ਨੂੰ ਗਲੇ ਲਗਾ ਲਈਏ, ਭਗਤ ਰਵਿਦਾਸ ਤੇ ਭਗਤ ਕਬੀਰ ਵਾਂਗੂ।
ਹਰਿਮੰਦਰ ਦੀ ਨੀਂਹ ਰਖਵਾਈ ਜਿਸ ਤੋਂ ਮੁਸਲਮਾਨ ਸਾਈਂ ਮੀਆਂ ਮੀਰ ਵਾਂਗੂ, ਵਾਰ ਦਿੱਤੇ ਦਸ਼ਮੇਸ਼ ਤੋਂ ਪੁੱਤ ਜਾਚਕ, ਬੁੱਧੂ ਸ਼ਾਹ ਜਿਹੇ ਪੀਰਾਂ ਦੇ ਪੀਰ ਵਾਂਗੂ। ਵਾਰ ਦਿੱਤੇ ਦਸ਼ਮੇਸ਼ ਤੋਂ ਪੁੱਤ ਜਾਚਕ, ਬੁੱਧੂ ਸ਼ਾਹ ਜਿਹੇ ਪੀਰਾਂ ਦੇ ਪੀਰ ਵਾਂਗੂ। ਧੰਨਵਾਦ।